ਗੌਰੀਆ ਜੀ, ਔਰ ਇੱਕ ਮੈਂ ਸਵਾਲ ਮੈਂ ਦੱਸਣਾ ਚਾਹੁੰਦਾ ਕਿ ਬਹੁਤ ਐਸੇ ਲੋਕ ਨੇ ਜੋ ਅਲੱਗ-ਅਲੱਗ ਧਰਮ ਦੇ ਨਾਲ ਜੋ ਸੰਬੰਧਿਤ ਨੇ, ਔਰ ਮੈਂ ਸੁਣ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ ਕਿ ਕਿੱਥੇ ਨੇ ਤੁਹਾਡੇ ਅਲੱਗ-ਅਲੱਗ ਉਹਨਾਂ ਦੇ ਪਾਸਟਰਾਂ ਦੇ ਨਾਮ ਲੈ ਕੇ ਤੇ ਕਿੱਥੇ ਨੇ ਤੁਹਾਡੇ ਸੇਵਾਦਾਰ। ਔਰ ਅੱਜ ਸਾਡੇ ਨਾਲ ਪਾਸਟਰ ਬਲਕਾਰ ਪਤਰਸ ਮਸੀਹ ਜੀ, ਜੋ ਪਿੰਡ ਮਾਣਾ ਸਿੰਘ ਵਾਲੇ ਤੋਂ ਪ੍ਰਭੂ ਦੀ ਸੇਵਾ ਕਰ ਰਹੇ ਨੇ, ਔਰ ਮੈਂ ਇਹਨਾਂ ਦੇ ਨਾਲ ਹਮੇਸ਼ਾ, ਜਦੋਂ ਵੀ ਮੈਨੂੰ ਕਹਿੰਦੇ ਆ, ਮੈਂ ਇਹਨਾਂ ਦੇ ਨਾਲ ਹਾਜ਼ਰ ਹੁੰਦਾ, ਇਹਨਾਂ ਦੇ ਨਾਲ ਖੜ੍ਹਦੇ ਆ। ਕੱਲ੍ਹ ਵੀ ਅਸੀਂ ਹਜ਼ਾਰੇ ਵਾਲਾ ਔਰ ਟੇਡੀ ਵਾਲਾ ਵਿੱਚ ਲੰਗਰਾਂ ਦੀ ਸੇਵਾ ਲੈ ਕੇ ਆਏ, ਔਰ ਅੱਜ ਵਿਜੇ ਗੌਰੀਆ ਜੀ ਨੇ ਸਾਨੂੰ ਬੇਨਤੀ ਕੀਤੀ ਕਿ ਹਬੀਬ ਕੇ ਵੀ ਤੁਹਾਡੇ ਸੇਵਾਵਾਂ ਦੀ ਲੋੜ ਹੈ, ਤਾਂ ਪਾਸਟਰ ਜੀ ਨੇ ਸਾਨੂੰ ਇੱਕ ਵਾਰ ਦੇ ਇਹਨਾਂ ਦੇ ਮੈਸੇਜ ਦੇ ਉੱਤੇ ਅੱਜ ਪਾਸਟਰ ਜੀ ਇੱਥੇ ਆਪਣੇ ਲੰਗਰ ਜੋ ਚਰਚ ਦੇ ਵੱਲੋਂ ਔਰ ਕਲੀਸਿਆ ਦੇ ਸਹਿਯੋਗ ਦੇ ਨਾਲ ਇਹ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ, ਉਹ ਪਾਸਟਰ ਜੀ ਆਪਣੇ ਲੰਗਰਾਂ ਦੀ ਸੇਵਾ ਇੱਥੇ ਲੈ ਕੇ ਪਹੁੰਚੇ ਨੇ। ਔਰ ਸਾਡੇ ਨਾਲ ਵੀਰ ਪਿੰਕੀ ਜੀ ਨੇ, ਅਸੀਂ ਉਹਨਾਂ ਦੇ ਨਾਲ ਵੀ ਦੋ ਸ਼ਬਦ ਸਾਂਝੇ ਕਰਨ ਚਾਹਾਂਗੇ। ਵੀਰ ਪਿੰਕੀ ਜੀ।
ਸਭ ਤੋਂ ਪਹਿਲਾਂ ਮੈਂ ਪਾਸਟਰ ਬਲਕਾਰ ਜੀ ਦਾ ਔਰ ਇਹਨਾਂ ਨਾਲ ਜੋ ਇਹਨਾਂ ਦੀ ਸੰਗਤ ਆਈ ਏ ਔਰ ਵਿਜੇ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਲੰਗਰ ਲੈ ਕੇ ਪਹੁੰਚੇ। ਹੋਰ ਸੰਸਥਾਵਾਂ ਵੀ ਲੰਗਰ ਲੈ ਕੇ ਪਹੁੰਚ ਰਹੀਆਂ ਨੇ। ਬਹੁਤ ਹੀ ਜ਼ਿਆਦਾ ਉਤਸ਼ਾਹ ਮਿਲ ਰਿਹਾ ਸੰਗਤ ਦਾ ਔਰ ਜਿਹੜਾ ਇਹ ਬੰਨ੍ਹ ਨੇ ਅੱਗੇ ਨਾਲੋਂ ਆਪਾਂ ਨੂੰ ਅੱਜ ਥੋੜ੍ਹਾ ਜਿਹਾ ਸਾਡੇ ਹੌਸਲੇ ਬੁਲੰਦ ਹੋਏ ਨੇ ਵੀ ਅੱਗੇ ਨਾਲੋਂ ਅੱਜ ਸਾਨੂੰ ਖੁਸ਼ੀ ਥੋੜ੍ਹੀ ਮਨ ਤੇ ਆਈ ਵੀ ਬੰਨ੍ਹ ਖੜ੍ਹ ਰਿਹਾ। ਜਿਹੜਾ ਅਸੀਂ ਨੋਜਾਂ ਲਾ ਰਹੇ ਨਾ, ਤੜਕੇ ਡਿੱਗੀਆਂ ਸੀ, ਪਰ ਅੱਜ ਥੋੜ੍ਹਾ ਪਾਣੀ ਵੀ ਘਟਣ ਕਰਕੇ ਸਾਨੂੰ ਥੋੜ੍ਹਾ ਜਿਹਾ ਹੌਸਲਾ। ਮੈਂ ਪਾਸਟਰ ਜੀ ਦਾ ਔਰ ਪੂਰੇ ਮਸੀਹ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦੁੱਖ ਦੀ ਘੜੀ 'ਚ ਆ ਕੇ ਫਿਰੋਜ਼ਪੁਰ 'ਚ ਅੱਗੇ ਆ ਕੇ ਸੇਵਾ ਕਰਦੇ ਪਏ ਨੇ, ਔਰ ਸੰਸਥਾ ਪੂਰੀਆਂ ਦਾ ਮੈਂ ਧੰਨਵਾਦ ਕਰਦਾ ਔਰ ਪੂਰੀ ਦੁਨੀਆ ਦਾ। ਦੇਖਦੇ ਹੁੰਦੇ ਸੀ ਵੀ ਐਦਾਂ ਸੇਵਾ, ਪਰ ਅੱਜ ਅੱਖੀਂ ਵੇਖੀ ਏ ਵੀ ਇੱਕ ਆਵਾਜ਼ ਪੰਜਾਬ ਦੀ ਸੰਗਤ ਨੂੰ ਦੇਣ ਦੀ ਲੋੜ ਪਵੇ ਤੇ ਹਰ ਦੁੱਖ ਦੀ ਘੜੀ 'ਚ ਖੜ੍ਹਦੇ ਨੇ, ਚਾਹੇ ਕੋਈ ਵੀ ਪੰਜਾਬ ਤੇ ਵਿਪਤਾ ਪੈਂਦੀ ਏ, ਪਰ ਪੰਜਾਬ ਦੀ ਸੰਗਤ ਪੂਰੇ ਇੰਡੀਆ 'ਚ ਨਹੀਂ ਪਿਛਾਂਹ ਹਟਦੀ, ਹੁਣ ਤਾਂ ਫਿਰ ਵੀ ਪੰਜਾਬ ਤੇ ਆ ਜੀ। ਬਹੁਤ ਸੰਗਤ ਦਾ ਉਤਸ਼ਾਹ ਏ। ਇਸ ਦੇ ਨਾਲ ਮੇਰੇ ਵੀਰ ਜਿਹੜੇ ਘਰਾਂ 'ਚ ਬੈਠੇ ਨੇ, ਵੱਧ ਚੜ੍ਹ ਕੇ ਸੇਵਾ ਕਰੋ, ਜਿੱਥੇ ਜਿੱਥੇ ਪਾਣੀ ਆਇਆ ਉੱਥੇ ਉੱਥੇ ਜਾ ਕੇ ਸੇਵਾ ਕਰੋ ਮੇਰੇ ਵੀਰ।